ਸਾਡੇ ਕੋਲ ਮੁਖਤਿਆਰੀ ਸੀ ਵੀ ਮੋਟਰ ਵਾਲੇ ਜਿੰਦੇ ਦੀ। ਇਸ ਟਾਈਮ ਆਪਾਂ ਰਿਟਾਇਰ ਹੋ ਚੁੱਕੇ ਹਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਟਾਈਮ ਹੋ ਗਿਆ 10:30 ਦਾ ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਚੁੱਕੇ ਹਾਂ ਚਾਹ ਦੇ ਨਾਲ। ਅੱਜ ਕੀ ਕਰਨਾ, ਕਿੱਥੇ ਜਾਣਾ, ਹਜੇ ਤਾਂ ਪਤਾ ਨਹੀਂ। ਜਿਵੇਂ ਜਿਵੇਂ ਵਲੌਗ ਸ਼ੂਟ ਹੋਈ ਗਿਆ, ਉਵੇਂ ਉਵੇਂ ਕਰੀ ਚੱਲਾਂਗੇ। ਲਓ ਵੀ ਕਹਿੰਦੇ ਮੋਟਰਸਾਈਕਲ ਹੋਣੀਂ ਚੱਕ ਲਿਆ ਤੇ ਲੰਬੀ ਰੱਖਤੀ ਮੂਹਰੇ। ਟੈਂ ਟੈਂ ਟੈਂ। ਕਿਉਂ ਆਪਾਂ ਚੱਲੇ ਆ ਮਿੱਤਰੋ, ਕਹਿੰਦੇ ਗੰਢੇ ਪੱਟਣ। ਠੰਡੀਆਂ ਠਾਰ ਹਵਾਵਾਂ ਚੱਲ ਰਹੀਆਂ ਨੇ ਤੇ ਆਪਣੀ ਟਾਹਲੀ ਕਹਿੰਦੇ 100 ਸਾਲ ਪੁਰਾਣੀ ਇੱਥੇ ਖੜ੍ਹੀ ਤੇ ਇੱਧਰ ਮੋਟਰ ਕੋਠੀ। ਕਦੇ ਸਾਡੇ ਕੋਲ ਮੁਖਤਿਆਰੀ ਸੀ ਵੀ ਮੋਟਰ ਵਾਲੇ ਜਿੰਦੇ ਦੀ। ਇਸ ਟਾਈਮ ਆਪਾਂ ਰਿਟਾਇਰ ਹੋ ਚੁੱਕੇ ਹਾਂ। ਰੰਬੇ ਹੁਣੀਂ ਚੱਕ ਲਿਆ ਤੇ ਮਿੱਤਰੋ ਕਹਿੰਦੇ ਗੰਢੇ ਪੱਟੀਏ। ਮਸਤ ਮਸਤ ਹਵਾ ਚੱਲ ਰਹੀ ਹੈ, ਠੰਡੀ ਠੰਡੀ। ਹੈ ਅਮਰੂਦ, ਇਹ ਹੈ ਅੰਬ। ਨੇਰੀਆਂ ਲਿਆ ਤੀਆਂ ਕਹਿੰਦੇ ਗੰਢੇ ਪੱਟਣ ਵਾਲੀਆਂ, ਲਾ ਦਿੱਤੀਆਂ ਢੇਰੀਆਂ। ਦੁਨੀਆ ਦੀ ਕਿਸੇ ਟੌਪ ਦੀ ਮੰਡੀ ਦੇ ਵਿੱਚ ਵੇਚ ਕੇ ਆਉਣੇ ਆ। ਹੋਰ ਕੀ, ਗੰਢੇ ਹੋ ਗਏ ਬਹੁਤ ਜ਼ਿਆਦੇ। ਮੋਟਰਸਾਈਕਲ ਤੇ ਮੈਨੂੰ ਲੱਗਦਾ ਹੁਣ ਜਾਣੇ ਨਹੀਂ, ਜਾਂ ਕੈਂਟਰ ਜਾਂ ਫਿਰ ਟਰਾਲਾ ਕੋਈ ਮੰਗਾਉਣਾ ਪੈਣਾ। ਤੁਹਾਨੂੰ ਚਾਹੀਦੇ ਹੋਏ ਆ ਤਾਂ ਲੈ ਜਿਓ ਮਿੱਤਰੋ। ਗੰਢਿਆਂ ਦੇ ਪੱਟ ਪੱਟ ਕੇ ਲਾ ਦਿੱਤੇ ਆ ਢੇਰ। ਲਓ ਵੀ ਹੁਣ ਆਪਾਂ ਚੱਲੇ ਆ ਮੋਟਰਸਾਈਕਲ ਦੇ ਟਾਇਰ ਪਾਉਣ 6611 ਦੇ। ਦੂਜੇ ਸਪਲੈਂਡਰ ਨੂੰ ਤਾਂ ਤੁਸੀਂ ਜਾਣਦੇ ਹੋ, ਇੱਕ ਮੋਟਰਸਾਈਕਲ ਆਪਣੇ ਕੋਲ ਇਹ ਮਿੱਤਰੋ। ਦੂਜੇ ਮੋਟਰਸਾਈਕਲ ਤਾਂ ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪਰ ਇਹਨੂੰ 6611 ਨੂੰ ਤੁਸੀਂ ਘੱਟ ਜਾਣਦੇ ਆ। ਸ਼ਾਰਟ ਵੀਡੀਓ ਇੱਕ ਦਿਨ ਇੱਥੇ ਪਾਈ ਸੀ ਜ਼ਰੂਰ। ਟਾਇਰ ਹੋਈ ਜਾਂਦਾ ਚੇਂਜ ਤੇ ਆਪਾਂ ਮਿੱਤਰੋ ਟਾਹਲੀ ਨਾਲ ਲੱਤਾਂ ਲਾ ਕੇ ਪੈ ਗਏ ਮਿਰਜੇ ਦੇ ਵਾਂਗੂ। ਟਾਇਰ ਪਾਉਣ ਤੋਂ ਬਾਅਦ ਚਾਅ ਚਾਅ ਦੇ ਵਿੱਚ ਮੋਟਰਸਾਈਕਲ ਤੇ ਕੱਢੇ ਗਏ ਗੇੜੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਹਿ ਜਸ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਲਿਓ। ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। Good bye.